ਸ਼ਤਰੰਜ ਦੀਆਂ ਚਾਲਾਂ ਸਿੱਖਣਾ ਸ਼ੁਰੂ ਕਰ ਦਿੱਤਾ ਕਿਸਾਨਾਂ ਨੇ। ਕਹਿ ਸਕਦੇ ਹਾਂ ਲੂੰਬੜ ਚਾਲਾਂ ਨੂੰ ਸਮਝਣਾ ਸ਼ੁਰੂ ਕਰ ਦਿੱਤਾ ਕਿਸਾਨਾਂ ਨੇ।
ਸ਼ਤਰੰਜ ਇਹ ਤਾਂ ਇੱਕ ਗੇਮ ਹੈ ਨਾ, ਉਹ ਇੱਕ ਹੋਰ ਗੇਮ ਖੇਡਦੇ ਕਿਸਾਨਾਂ ਨਾਲ, ਦਿਮਾਗੀ ਗੇਮ ਵੀ ਇਹਨਾਂ ਦੀ ਜ਼ਮੀਨ ਕਿਵੇਂ ਲੁੱਟਣੀ ਹੈ, ਇਹਨਾਂ ਤੋਂ ਅਸੀਂ ਇਹ ਪੰਜਾਬ ਖੋਹਣਾ ਕਿਵੇਂ ਹੈ, ਇਹਨਾਂ ਦੇ ਪਾਣੀ ਕਿਵੇਂ ਲੈ ਕੇ ਜਾਣੇ ਹੈ।
ਹੂੰ ਦਿਮਾਗੀ
ਕਿ ਉਹਨਾਂ ਦੀ ਅੱਖ ਤਾਂ ਹੀ ਹੈ ਤੇ ਕਿ ਇਹ ਧਰਤੀ ਜਿਹੜੀ ਪੰਜਾਬ ਹੈ ਨਾ, ਉਪਜਾਊ ਹੈ, ਉਹ ਤਾਂ ਦਿਮਾਗੀ ਸ਼ਤਰੰਜ ਖੇਡਦੇ ਉੱਥੇ। ਤੇ ਰੋਟੀ ਬਿਨਾ ਭਲਾਂ ਦੀ ਤੁਸੀਂ ਕਰੋੜਪਤੀ ਹੋ, ਤੁਹਾਡੇ ਕੋਲ ਅਰਬਾਂ ਖਰਬਾਂ ਰੁਪਿਆ ਪਿਆ ਬਈ, ਖਾਓਗੇ ਤਾਂ ਤੁਸੀਂ ਰੋਟੀ ਪੈਸੇ ਤਾਂ ਨਹੀਂ ਖਾ ਲਓਗੇ।
ਖਨੌਰੀ ਬਾਰਡਰ ਦੀਆਂ ਅਸੀਂ ਤੁਹਾਨੂੰ ਲਗਾਤਾਰ ਵੱਖ-ਵੱਖ ਤਸਵੀਰਾਂ ਦਿਖਾ ਰਹੇ ਹਾਂ, ਪਰ ਜਿਹੜੀ ਹੁਣ ਤਸਵੀਰ ਦਿਖਾ ਰਹੇ ਹਾਂ ਬੜੀ ਰੌਚਕ ਹੈਗੀ ਹੈ ਕਿ ਕਿਸਾਨ ਨੇ ਜਿਹੜੇ ਇੱਕ ਪਾਸੇ ਤੁਹਾਨੂੰ ਦਿਖਾਉਂਦੇ ਆ ਕਿ ਟਰਾਲੀ ਦੇ ਵਿੱਚ ਤਾਸ਼ ਖੇਡ ਰਹੇ ਦੇ ਨਜ਼ਰ ਆਉਣਗੇ, ਕਿਉਂਕਿ ਜਿਹੜੀ ਤਾਸ਼ ਹੈ ਇੱਥੇ ਇਸ ਟਾਈਮ ਫੁਰਸਤ ਦੇ ਫਲ ਪਲ ਨੇ ਜਿਹੜੇ ਉਹ ਤਾਸ਼ ਨਾਲ ਟਾਈਮ ਪਾਸ ਕਰ ਰਹੇ ਨੇ, ਤੇ ਦੂਜੇ ਪਾਸੇ ਕਿਸਾਨਾਂ ਦੇ ਟਰਾਲੀਆਂ ਦੇ ਉੱਤੇ ਤੇਜ਼ ਹਵਾ ਨਾਲ ਲਹਿਰਾਉਂਦੇ ਝੰਡੇ ਜਿਹੜੇ, ਕਿਉਂਕਿ ਹਵਾ ਬੜੀ ਤੇਜ਼ ਚੱਲ ਰਹੀ ਹੈ, ਹਵਾ ਦਾ ਰੁਖ ਜਿਹੜਾ ਬੜਾ ਤੇਜ਼ ਹੈ, ਝੰਡੇ ਨੇ ਜਿਹੜੇ ਲਹਿਰਾਉਂਦੇ ਨਜ਼ਰ ਆਉਣਗੇ। ਪਰ ਇੱਕ ਹੋਰ ਤਸਵੀਰ ਜਿਹੜੀ ਸਾਹਮਣੇ ਆਈ ਹੈ, ਕਿਉਂਕਿ ਕਿਸਾਨ ਨੇ ਜਿਹੜੇ ਕਿਸਾਨਾਂ ਨੂੰ ਬਾਰ-ਬਾਰ ਕਿਹਾ ਜਾਂਦਾ ਕਿ ਤੂੰ ਸਿਰਫ ਸੱਥਾਂ ਦੇ ਵਿੱਚ ਤਾਸ਼ ਖੇਡਣ ਵਾਲੇ ਕਿਸਾਨ ਰਹਿ ਗਏ, ਪਰ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਪੜ੍ਹ ਲਿਖ ਕੇ ਜਿਹੜੀ ਹੁਣ ਤੁਸੀਂ ਦੇਖੋਗੇ ਚਰਸ ਜਿਹਨੂੰ ਸ਼ਤਰੰਜ ਸ਼ਤਰੰਜ ਦੀਆਂ ਚਾਲਾਂ ਸਿੱਖਣਾ ਸ਼ੁਰੂ ਕਰ ਦਿੱਤਾ ਕਿਸਾਨਾਂ ਨੇ। ਇੱਕ ਪਾਸੇ ਸਰਕਾਰਾਂ ਨੇ ਜਿਹੜੀਆਂ ਉਹ ਸ਼ਤਰੰਜ ਦੀਆਂ ਚਾਲਾਂ ਚੱਲ ਕੇ ਲੋਕਾਂ ਨੂੰ ਜਿਹੜੇ ਵੋਟਾਂ ਬਟੋਰ ਕੇ ਆਪ ਏਸੀ ਕੁਰਸੀਆਂ ਤੇ ਬਹਿੰਦੇ ਨੇ, ਤੇ ਦੂਜੇ ਪਾਸੇ ਜਿਹੜਾ ਮਜ਼ਦੂਰ ਹੈ ਜਾਂ ਕਿਸਾਨ ਹੈ ਉਹ ਸੰਘਰਸ਼ ਦੇ ਰੂਪ ਦੇ ਵਿੱਚ ਪੂਰੇ ਦੇਸ਼ ਦਾ ਢਿੱਡ ਭਰਦਾ, ਪਰ ਆਪਦੇ ਆਪ ਨੂੰ ਲੁੱਟਿਆ ਮਹਿਸੂਸ ਕਰਦਾ। ਪਰ ਹੁਣ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖੋਗੇ ਜਿਹੜੇ ਯੂਥ ਹੈ, ਨੌਜਵਾਨ ਹੈ, ਉਹ ਅਨਪੜ੍ਹ ਨਹੀਂ ਰਹਿ ਗਿਆ, ਪੜ੍ਹ ਲਿਖ ਕੇ ਉੱਦਾਂ ਦੀਆਂ ਜਿਹੜੀਆਂ ਚਾਲਾਂ ਨੇ, ਜੇ ਕਹਿ ਸਕਦੇ ਹਾਂ ਲੂੰਬੜ ਚਾਲਾਂ ਨੂੰ ਸਮਝਣਾ ਸ਼ੁਰੂ ਕਰ ਦਿੱਤਾ ਕਿਸਾਨਾਂ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਗਜੀਤ ਸਿੰਘ ਜੀ।
ਜਗਜੀਤ, ਜੇ ਗੱਲ ਕੀਤੀ ਜਾਵੇ ਜਿਹੜੀ ਸਰਕਾਰ ਨੇ ਸਾਡੇ ਨਾਲ ਸ਼ਤਰੰਜ ਦੀਆਂ ਚਾਲਾਂ ਖੇਡ ਰਿਹਾ, ਪਹਿਲਾਂ ਅਸੀਂ ਪੌਣੇ ਦੋ ਸਾਲ ਦਿੱਲੀ ਦੀਆਂ ਬਰੂਹਾਂ ਤੇ ਜਿਹੜਾ ਸੰਘਰਸ਼ ਲੜਿਆ, ਤੇ ਹੁਣ ਅਸੀਂ ਖਨੌਰੀ ਬਾਰਡਰ ਤੇ ਅੱਜ ਸਾਨੂੰ ਸੱਤਵਾਂ ਦਿਨ ਹੋ ਚੁੱਕਿਆ।
ਦੇਖੋ ਜੀ, ਉਹਨਾਂ ਦੀ ਜਿਹੜੀ ਹੈਗੀ ਆ ਇਹ ਗੇਮ, ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਸ਼ਤਰੰਜ ਖੇਡਦੇ ਹਾਂ ਬਹਿ ਕੇ ਕਮਰਿਆਂ ਦੇ ਵਿੱਚ, ਉਹ ਖੇਡਦੇ ਸ਼ਤਰੰਜ, ਇਹ ਤਾਂ ਇੱਕ ਗੇਮ ਹੈ ਨਾ, ਉਹ ਇੱਕ ਹੋਰ ਗੇਮ ਖੇਡਦੇ ਕਿਸਾਨਾਂ ਨਾਲ, ਦਿਮਾਗੀ ਗੇਮ ਵੀ ਇਹਨਾਂ ਦੀ ਜ਼ਮੀਨ ਕਿਵੇਂ ਲੁੱਟਣੀ ਹੈ, ਇਹਨਾਂ ਤੋਂ ਅਸੀਂ ਇਹ ਪੰਜਾਬ ਖੋਹਣਾ ਕਿਵੇਂ ਹੈ, ਇਹਨਾਂ ਦੇ ਪਾਣੀ ਕਿਵੇਂ ਲੈ ਕੇ ਜਾਣੇ ਹੈ।
ਦਿਮਾਗੀ
ਕਿ ਉਹਨਾਂ ਦੀ ਅੱਖ ਤਾਂ ਹੀ ਹੈ ਤੇ ਕਿ ਇਹ ਧਰਤੀ ਜਿਹੜੀ ਪੰਜਾਬ ਹੈ ਨਾ, ਉਪਜਾਊ ਹੈ, ਉਹ ਤਾਂ ਦਿਮਾਗੀ ਸ਼ਤਰੰਜ ਖੇਡਦੇ ਉੱਥੇ, ਹੋਰ ਉਹਨਾਂ ਨੂੰ ਦਿਸਦਾ ਵੀ ਹੋਰ ਹੈ ਨਹੀਂ।
ਹੂੰ ਹੂੰ
ਤੇ ਰੋਟੀ ਬਿਨਾ ਭਲਾਂ ਦੀ ਤੁਸੀਂ ਕਰੋੜਪਤੀ ਹੋ, ਤੁਹਾਡੇ ਕੋਲ ਅਰਬਾਂ ਖਰਬਾਂ ਰੁਪਿਆ ਪਿਆ ਬਈ, ਖਾਓਗੇ ਤਾਂ ਤੁਸੀਂ ਰੋਟੀ ਪੈਸੇ ਤਾਂ ਨਹੀਂ ਖਾ ਲਓਗੇ ਤੇ ਪੈਸਾ ਉਹਨਾਂ ਨੂੰ ਕੋਲੇ ਬਥੇਰਾ ਹੈ, ਉਹਨਾਂ ਨੂੰ ਤਾਂ ਬਸ ਜ਼ਮੀਨ ਚਾਹੀਦੀ ਪੰਜਾਬ।
ਹੂੰ ਜੀ, ਜਿਵੇਂ ਜਿਵੇਂ ਗੱਲ ਕੀਤੀ ਜਾਵੇ, ਇਹ ਜਿਹੜੀ ਰਾਜਨੀਤੀ ਆ ਉਹ ਵੀ ਸ਼ਤਰੰਜ ਦੀਆਂ ਜਿਹੜੀਆਂ ਚਾਲਾਂ ਨੇ ਉਹਨਾਂ ਦੇ ਵਿੱਚ ਉਲਝੀ ਕਿਤੇ ਨਜ਼ਰ ਆਉਂਦੀ ਹੈ, ਕਿਉਂਕਿ ਜਦੋਂ ਵੋਟਾਂ ਹੁੰਦੀਆਂ ਨੇ ਸਾਨੂੰ ਵੱਡੇ ਵੱਡੇ ਖਾਬ ਨੇ ਜਿਹੜੇ ਦਿਖਾਏ ਜਾਂਦੇ ਨੇ, ਸਾਡੇ ਨਾਲ ਵਾਅਦੇ ਕੀਤੇ ਜਾਂਦੇ ਨੇ। ਪਰ ਪਰ ਜੇ ਗੱਲ ਕੀਤੀ ਜਾਵੇ ਜਿਵੇਂ ਸ਼ਤਰੰਜ ਦੀ ਜਿਹੜੀ ਖੇਡ ਆ, ਇਹ ਇੱਕ ਦਿਮਾਗੀ ਖੇਡ ਹੈ। ਕੀ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਦਿਮਾਗੀ ਖੇਡ ਖੇਡ ਕੇ ਜਿਹੜੀਆਂ ਏਸੀ ਕੁਰਸੀਆਂ ਦੇ ਵਿੱਚ ਬੈਠੇ ਨੇ, ਅੱਜ ਉਹੀ ਸਾਡੇ ਨਾਲ ਜਿਹੜੀ ਸਾਨੂੰ ਬਾਰਡਰਾਂ ਤੇ ਰਹਿਣ ਲਈ ਮਜਬੂਰ ਕੀਤਾ ਹੋਇਆ?
ਦੇਖੋ ਬਾਈ ਜੀ, ਇੱਕ ਤਾਂ ਇਹ ਆ ਵੀ ਸੰਘਰਸ਼ ਹੈ ਜਿਹੜਾ ਪੰਜਾਬ ਦੇ ਹਿੱਸੇ ਆਇਆ, ਹਰਿਆਣੇ ਦੇ ਹਿੱਸੇ ਆਇਆ। ਕਿਉਂ? ਹਰਿਆਣਾ ਪੰਜਾਬ ਇੱਕ ਸੀ ਪਹਿਲਾਂ ਸਾਡੇ ਹਿੱਸੇ ਆਇਆ, ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ।
ਜੀ, ਹੂੰ
ਜਿਹੜੇ ਅੱਜ ਰਾਜ ਸਾਡੇ ਤੇ ਮਾਣਦੇ ਆ, ਇਹਨਾਂ ਲਈ ਕੁਰਬਾਨੀਆਂ ਕੀਤੀਆਂ।
ਹੂੰ
ਇਹ ਭੁੱਲ ਗਏ ਅਸੀਂ ਵਾਰਸ ਬਘੇਲ ਸਿੰਘ ਦੇ ਆ, ਅਸੀਂ ਵਾਰਸ ਬਾਬੇ ਦੀਪ ਸਿੰਘ ਦੇ ਆ ਸਾਡਾ ਗੁਰੂ, ਸਾਡਾ ਪਿਤਾ ਗੁਰੂ ਗੋਬਿੰਦ ਸਿੰਘ ਹੈ।
ਹੂੰ ਜੀ, ਹੂੰ
ਇਹ ਭੁੱਲ ਜਾਣ ਵੀ ਅਸੀਂ ਜ਼ੁਲਮ ਜ਼ੁਲਮ ਖਾਤਰ ਨੂੰ ਲੜੇ ਸੀ, ਇਹ ਵੀ ਜ਼ੁਲਮ ਹੀ ਹੈ। ਡਰ ਉਹਨਾਂ ਨੂੰ ਬਾਈ ਜੀ ਇਹੀ ਹੈ ਵੀ ਇਹ ਜਾਗ ਪਏ ਤਾਂ ਜਿਹੜਾ ਸਾਡਾ ਮੇਨ ਮਕਸਦ ਤਾਂ ਇਹੀ ਹੈ ਨਾ ਵੀ ਅਸੀਂ ਇਹਨਾਂ ਤੋਂ ਕਿਵੇਂ ਨਾ ਕਿਵੇਂ ਜ਼ਮੀਨ ਖੋਹਣੀ ਹੈ, ਵੀ ਉਹ ਲੋਕ ਇਹਨਾਂ ਨਾਲ ਜੁੜ ਜਾਣਗੇ। ਵੀ ਇਹ ਤਾਂ ਇਕੱਲਾ ਪੰਜਾਬ ਉੱਥੇ ਦਿੱਲੀ ਦਾ ਸਟੇਟ ਦੀ ਉਹ ਜਾਂ ਭਾਰਤ ਦੀ ਰਾਜਧਾਨੀ ਹੈ। ਜਦੋਂ ਰਾਜਧਾਨੀ ਦੇ ਵਿੱਚ ਪਹਿਲਾਂ ਹੀ ਤੇਰਾਂ ਮਹੀਨੇ ਬੈਠੇ ਰਹੇ, ਉਦੋਂ ਸਾਰੇ ਮੁਲਕ 'ਚ ਚੱਲ ਪਏ ਸੀ ਨਾ ਕੰਮ। ਹੌਲੀ ਹੌਲੀ ਚੰਗਿਆੜੀ ਲੱਗਦੀ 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 ਭਾਂਬੜ ਬਣ ਗਈ ਸੀ। ਠੀਕ ਹੈ, ਚਲੋ ਉਦੋਂ ਇਹ ਮੰਨ ਗਿਆ ਸੀਗਾ ਕਾਲੇ ਕਾਨੂੰਨ, ਕਹਿੰਦਾ ਮੈਂ ਰੱਦ ਕਰ ਦਿੰਦਾ। ਹੁਣ ਵੀ ਇਹਨਾਂ ਨੂੰ ਪਤਾ ਵੀ ਉਹ ਅਸੀਂ ਹੌਲੀ ਹੌਲੀ ਹੁਣ ਅੰਦਰ ਖਾਤੇ ਇਹ ਕੰਮ ਕਰੀ ਜਾਂਦੇ ਆ, ਆਹੀ ਗੇਮ ਵਾਂਗੂ ਬਹਿ ਕੇ ਦਿਮਾਗ ਚਲਾਈ ਜਾਂਦੇ ਆ ਵੀ ਜਿਵੇਂ ਚਰਸ ਖੇਡਦੇ ਆਪਾਂ ਉਵੇਂ ਉਹ ਖੇਡੀ ਜਾਂਦੇ ਆ ਵੀ ਯਾਰ ਕੋਈ ਨਹੀਂ, ਹੁਣ ਵੋਟਾਂ ਨੇੜੇ ਆ ਗਈਆਂ, ਐਂ ਕਰਕੇ ਆਪਾਂ ਗਾਂਹ ਫੇਰ ਕਰਾਂਗੇ, ਐਂ ਕਰਾਂਗੇ।
ਹੂੰ ਜਿਹੜੇ ਪੰਜਾਬ ਨੂੰ ਉੜਤਾ ਪੰਜਾਬ ਹੋਰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਫਿਲਮਾਂ ਬਣਾ ਕੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਅੱਜ ਉਹੀ ਪੰਜਾਬ ਦੇ ਨੌਜਵਾਨ ਇੱਕ ਪਾਸੇ ਜਿਹੜੇ ਸੰਘਰਸ਼ ਲੜ ਰਹੇ ਨੇ ਤੇ ਦੂਜੇ ਪਾਸੇ ਆ ਆਪਦੇ ਦਿਮਾਗ ਦੀ ਜਿਹੜੀ ਕਸਰਤ ਕਰਨ ਲਈ ਸ਼ਤਰੰਜ ਦੀ ਬਾਜੀ ਖੇਡ ਰਹੇ ਨੇ। ਬਾਪੂ ਜੀ ਬੈਠੇ ਨੇ, ਅਸੀਂ ਉਹਨਾਂ ਨਾਲ ਗੱਲ। ਕੀ ਨਾਮ ਹੈ ਜੀ ਤੁਹਾਡਾ?
ਨਛੱਤਰ ਸਿੰਘ ਜੀ।
ਨਛੱਤਰ ਸਿੰਘ ਜੀ, ਤੁਸੀਂ ਇੱਥੇ ਨੌਜਵਾਨ ਸ਼ਤਰੰਜ ਖੇਡ ਰਿਹਾ ਹੈ, ਕੀ ਇਹਨੇ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਇਹਨਾਂ ਨੂੰ ਇਹੀ ਕਹਿਣੇ ਆ ਵੀ ਧੱਕਾ ਨਹੀਂ ਕਰਨਾ, ਆਪਦਾ ਹਿਸਾਬ ਨਾਲ ਚੱਲਣਾ ਤੇ ਵੀ ਸਾਡਾ ਜਿਹੜਾ ਹੱਕ ਮੰਗਦੇ ਸਾਡੇ ਦੇ ਦੇਣ।
ਹੂੰ ਹੂੰ
ਅਸੀਂ ਕਿਹੜਾ ਵੀ ਉਹਨਾਂ ਨਾਲ ਲੜਨ ਆਏ ਆ, ਚਾਹੇ ਉਹਨਾਂ ਨਾਲ ਕੋਈ ਕਰਨ ਆਏ ਆ, ਅਸੀਂ ਆਪਦਾ ਹੱਕ ਮੰਗਣ ਆਏ ਆ।
ਹੂੰ ਹੂੰ
ਨਿੱਕੇ ਨਿੱਕੇ ਜਵਾਕ ਛੱਡੀ ਬੈਠੇ ਘਰੇ ਅਸੀਂ।
ਹਾਂ ਬਿਲਕੁਲ ਜੀ, ਨਿੱਕੇ ਨਿੱਕੇ ਜਵਾਕਾਂ ਨੂੰ ਛੱਡ ਕੇ ਬਾਪੂ ਜੀ ਦਾ ਕਹਿਣਾ ਹੈ ਕਿ ਅਸੀਂ ਬਾਰਡਰ ਤੇ ਬੈਠੇ ਹਾਂ, ਆਪਦੀਆਂ ਮੰਗਾਂ ਦੀ ਲੜਾਈ ਲੜਦੇ ਹਾਂ।
ਹਾਂਜੀ
ਇਹ ਉਹੀ ਕਿਸਾਨ ਹੈ ਜਿਹੜੀ ਹਰ ਇੱਕ ਚਾਲ ਨੂੰ ਸਮਝਣਾ ਲੱਗੇ ਨੇ, ਪਰ ਹੁਣ ਜਿਹੜੀ ਸਰਕਾਰ ਹੈ ਉਹ ਵੀ ਕਿਤੇ ਪਿੱਛੇ ਨਹੀਂ, ਉਹਨੇ ਵੀ ਜਿਹੜੀ ਬੈਰੀਕੇਟਿੰਗ ਹੈ ਬੜੀ ਜ਼ਬਰਦਸਤ ਬਣਾਈ ਹੋਈ ਹੈ। ਉਸ ਬੈਰੀਕੇਟਿੰਗ ਨੂੰ ਤੋੜਨ ਦੇ ਲਈ ਜਿਹੜੇ ਨੌਜਵਾਨ ਨੇ ਇੱਕ ਇੱਥੇ ਸ਼ਤਰੰਜ ਦੀ ਬਾਜੀ ਲਾ ਕੇ ਉਹਦੀ ਵਿਉਂਤਬੰਦੀ ਕਰਦੇ ਨੇ, ਨਾਲ ਬਜ਼ੁਰਗ ਖੜੇ ਨੇ, ਉਹਨਾਂ ਨੂੰ ਆਪਣਾ ਤਜਰਬਾ ਜਿਹੜਾ ਦਿੰਦੇ ਹੋਏ ਨਜ਼ਰ ਆਉਂਦੇ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਇਕਬਾਲ ਸਿੰਘ ਫੱਗੂਵਾਲ ਦੇ ਖਨੌਰੀ ਤੋਂ ਗੁਰਦਰਸ਼ਨ ਸਿੰਘ ਸਿੱਧੂ, PTC News ਸੰਗਰੂਰ।